ਹਾਂਜੀ,
ਗੁਰਦੁਆਰੇ ਨੂੰ ਰਸਤਾ ਕਿਹੜਾ ਜਾਂਦਾ ਉਧਰੋਂ?
ਗੁਰਦੁਆਰੇ ਤਿੰਨ ਆ ਜੀ ਸਾਡੇ ਪਿੰਡ।
ਕਿਹੜਾ?
ਲੈ ਮੈਂ ਕਹਿੰਦਾ ਪੰਜਾਬ 'ਚ ਨੇ ਨਾਲੇ ਸੱਚ, ਪੰਜਾਬ ਦਾ ਕਿਹੜਾ ਇਲਾਕਾ ਦੱਸੋ ਵੀ ਇਹ ਇਹੋ ਜਿਹੇ ਟਰੈਕਟਰ ਚੱਲਦੇ ਨੇ ਜਿੱਥੇ ਬਾਰਿਸ਼ ਬਹੁਤ ਪੈਂਦੀ ਹੈ। ਤੁਸੀਂ ਵੇਖ ਰਹੇ ਹੋ KHOJ Khabar ਤੇ, ਆਹ ਦੇਖੋ ਕੋਟ ਪਾਈ ਫਿਰਦੇ ਨੇ ਬੰਦੇ। ਦੇਖੋ ਦੱਸੋ ਕਿਹੜਾ ਇਲਾਕਾ ਹੈ ਜਿੱਥੇ ਕੋਟ ਪਾ ਕੇ ਜਾਂਦੇ ਨੇ ਅੱਜ ਪੰਜਾਬ 'ਚ ਗਰਮੀਆਂ ਦੇ। ਦੇਖੋ ਇਹ ਕਿੱਧਰ ਆ ਕੇ ਵੀ
ਮੱਟ ਪਿੰਡ ਭੋਲਾ ਏ ਆਪਾਂ।
ਐਂਡ ਦਾ ਹੀ ਆ।
ਨਾ ਇੱਧਰ ਕਿਹਨੇ ਕਿਹਾ ਸਰਪੰਚ ਦੇ ਘਰ ਪੰਜਾਬ ਦੇ? ਦੱਸੋ ਆਹ ਦੇਖੋ, ਆਹ ਦੇਖੋ ਹੜ੍ਹ ਵਾਂਗੂ ਆ ਗਏ ਹਾਲਾਤ। ਲੈ ਆਹ ਦੇਖੋ ਇਹ ਪਾਣੀ ਕਿੱਧਰੋਂ ਆ ਗਿਆ ਬਈ?
ਇਹਨੂੰ ਪੁੱਛ ਜਵਾਬ।
ਆਹ ਦੇਖੋ, ਆਹ ਦੇਖੋ ਪਾਣੀ ਕਿਵੇਂ ਜਾ ਰਿਹਾ ਜੀ ਨਹਿਰ ਵਾਂਗੂ। ਇੱਥੇ ਆਏ ਇਸ ਤਰ੍ਹਾਂ ਦੇ ਰੰਗ ਨੇ ਉਰੇ। ਕਿੱਧਰ ਆ ਦੱਸੋ ਜੀ? ਆਹ ਦੇਖੋ ਬਾਹਰ ਚ ਦੇਖੋ ਕਿਵੇਂ ਆ ਰਹੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਆਏ ਹੋਏ ਆਂਗੇ, ਮਸਲੇ ਹੱਲ ਕਰਨ ਚੱਲੇ ਹੋਏ ਨੇ ਧੀਆਂ ਦੇ। ਬੇਨਤੀ ਕਰਦੇ ਹਾਂ ਜੇ ਕੋਈ ਸੇਵਾਦਾਰ ਨਿਕਲਿਆ ਵੀ, ਹੁਣ ਤਾਂ ਟਾਇਰਾਂ ਦੀ ਪ੍ਰੋਬਲਮ ਤੀ ਵੀ ਚਾਰ ਟਾਇਰ ਪੈ ਜਾਣ, ਪਰ ਟਾਇਰ ਨਹੀਂ, ਮੈਂ ਤਾਂ ਕਹੂੰਗਾ ਜੇ ਕੋਈ ਗੱਡੀ ਦੇਣ ਵਾਲਾ ਸੇਵਾਦਾਰ ਐਨ ਆਰ ਆਈ ਕੋਈ ਰਲ ਮਿਲ ਕੇ ਦੇ ਸਕਦਾ ਤੇ ਨੰਬਰ ਵੀ ਦੇ ਦਿੰਦੇ ਹਾਂ, ਜਾਂ ਵੀਡੀਓ 'ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਇਕ ਕਮੈਂਟ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਦੋਂ ਪਹਿਲਾਂ ਲਗਭਗ ਸੌ ਤੋਂ ਉੱਪਰ ਧੀਆਂ ਦੇ ਮਸਲੇ ਹੱਲ ਕਰਾ ਰਹੇ ਨੇ, ਪਰ ਟਾਇਰ ਪਾਉਣ ਨੂੰ ਦਿੱਕਤ ਆ ਰਹੀ ਹੈ। ਦਿੱਕਤ ਕੀ, ਕਿਉਂਕਿ ਖਰਚਾ ਜਿਹੜਾ ਹੈਗਾ ਕੋਈ ਮੰਗ ਕੇ ਤਾਂ ਲੈਂਦੇ ਨਹੀਂ ਜੀ, ਕੋਈ ਦੇ ਦਿੰਦਾ ਦਸ ਵੀਹ ਬਾਅਦ ਨਹੀਂ, ਸਾਰੇ ਗਰੀਬ ਨੇ, ਸ਼ਗਨ ਦੇ ਕੇ ਆਉਣਾ ਪੈਂਦਾ ਅੱਧਿਆਂ ਨੂੰ ਤਾਂ, ਇੰਨੇ ਗਰੀਬ ਲੋਕ ਨੇ ਜਿਹੜੇ ਮਸਲੇ ਹੱਲ ਕਰਾਉਂਦੇ ਨੇ। ਹੂੰ ਐਂ ਲਾ ਲਓ ਵੀ ਆਹ ਚਾਰ ਦਿਨਾਂ 'ਚ ਮੈਂ ਕਹਿੰਦਾ ਵੀ ਦਸ ਹਜ਼ਾਰ ਦਾ ਤਾਂ ਤੇਲ ਪੈ ਗਿਆ। ਹੂੰ ਚੰਡੀਗੜ੍ਹ ਗਏ, ਉੱਥੇ ਮਿਲ ਕੇ ਆਏ, ਹਜੇ ਵੀਡੀਓ ਪਾਉਣ ਵਾਲੀ ਹੈ। ਉਦੋਂ ਪਹਿਲਾਂ ਮੁਕਤਸਰ ਸਾਹਿਬ ਕਣੀ ਗਏ, ਚੰਡੀਗੜ੍ਹ ਤੋਂ ਫਿਰ ਰੋਪੜ ਕਣੀ ਗਏ, ਰੋਪੜ ਤੋਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਗਏ, ਫਿਰ ਅੰਮ੍ਰਿਤਸਰ ਕਣੀ, ਜਲੰਧਰ ਕਣੀ ਜਾਣਾ, ਤੁਹਾਨੂੰ ਪਤਾ ਖਰਚੇ ਤਾਂ ਹੁੰਦੇ ਹੀ ਨੇ। ਹੂੰ ਬੇਨਤੀ ਹੈ ਜੇ ਕੋਈ ਵਧੀਆ ਗੱਡੀ ਦੀ ਸੇਵਾ ਕਰਦੇ ਬਾਬਿਆਂ ਨੂੰ ਤਾਂ ਧੰਨਵਾਦ ਹੋਊਗਾ। ਅੱਜ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਇੱਕ ਧੀ ਦਾ ਘਰ ਵਸਾਉਣ ਆਏ ਹੋਏ ਨੇ। ਸਕਦੇ ਹੋ ਦੋਸਤੋ, ਧਾਮੀਆਂ ਕਲਾਂ ਪਿੰਡ ਦੇ ਵਿੱਚ ਆਏ ਸੀ, ਜਿੱਥੇ ਬੱਬਰ ਅਕਾਲੀਆਂ ਨੇ ਪਿੰਡ ਦਾ ਸ਼ਾਇਦ ਨੰਬਰਦਾਰ ਜਾਂ ਕਹਿ ਦਈਏ ਦੂਜਾ ਉਹਨਾਂ ਨੂੰ ਪਰਲੋਕ ਸੁਧਾਰਿਆ ਤੀ ਅੰਗਰੇਜ਼ਾਂ ਵੇਲੇ। ਅੱਜ ਪਰ ਧਾਮੀਆਂ ਪਿੰਡ 'ਚ ਇੱਕ ਧੀ ਸੱਸ ਨੂੰਹ ਦਾ ਮਸਲਾ ਹੱਲ ਕਰਵਾਇਆ ਬਾਬਿਆਂ ਨੇ। ਦੋਸਤੋ ਹੁਸ਼ਿਆਰਪੁਰ ਤੋਂ ਟਾਂਡਾ ਮੁੜ ਦੇ ਵਿਚਾਲੇ ਜੇ ਪਿੰਡਾਂ 'ਚ ਫਿਰ ਰਹੇ ਹਾਂਗੇ, ਲਗਭਗ ਕਮਾਦ ਬਹੁਤ ਜ਼ਿਆਦਾ ਨਜ਼ਰ ਆਉਂਦਾ ਇੱਧਰ। ਬਾਰਿਸ਼ ਹੋ ਰਹੀ ਹੈ ਕਿਣਮਣਕਣੀ ਲਗਾਤਾਰ ਦੋ ਢਾਈ ਘੰਟੇ ਦਾ ਸਾਨੂੰ ਆ ਪਿੰਡਾਂ 'ਚ ਫਿਰਦੇ ਨੂੰ ਹੋ ਗਏ ਲਗਭਗ। ਧੁੱਗਾ ਪਿੰਡ ਲੱਭ ਰਹੇ ਸੀਗੇ, ਹੁਣ ਆ ਗਿਆ ਧੁੱਗਾ। ਮਿਲ ਗਿਆ ਬਾਬਾ ਜੀ?
ਹਾਂਜੀ, ਮਿਲ ਗਿਆ, ਮਿਲ ਗਿਆ।
ਮਿਲ ਗਿਆ ਬਾਬਾ?
ਬਹੁਤ ਔਖਾ ਮਿਲਿਆ ਜੀ।
ਹਾਂ,
ਪਤਾ ਕੀ ਗੱਲ ਆ, ਨੈਟਵਰਕ ਪ੍ਰੋਬਲਮ ਹੈ।
ਫਿਰ ਉਹ ਇਹੀ ਹੈ, ਪਿੰਡਾਂ 'ਚ ਚੱਲਦਾ ਨਹੀਂ ਕੁਛ, ਜੰਗਲ ਦਾ ਇਲਾਕਾ ਆ ਗਿਆ।
ਸਰਕਾਰ ਨੂੰ ਬੇਨਤੀ ਹੈ ਕਿ ਟਾਵਰ ਲਵਾਇਆ ਜਾਵੇ ਨਾ ਉਰੇ, ਜਦੋਂ ਨੈਟ ਆਈ ਲੱਗੇ।
ਇੱਕ ਟਾਇਰਾਂ ਦਾ ਪੰਗਾ, ਆਪਾਂ ਨੂੰ ਟਾਇਰ ਲੱਭਦੇ ਤੇ ਆਪਾਂ ਦੇਖ ਸਕਦੇ ਹਾਂ ਦੋਸਤੋ ਵੀ
ਅਗਲੀ ਦੇਖਦਾ
ਟਾਇਰ ਲੱਭ ਰਹੇ ਸੀ ਵੀ ਚਲ ਕੋਈ, ਕਿਉਂਕਿ ਤੇਲ ਤਿੰਨ ਦਿਨਾਂ 'ਚ ਦਸ ਹਜ਼ਾਰ ਦਾ ਮੱਚ ਗਿਆ। ਬਾਬਾ ਲੈਂਦੇ ਨਹੀਂ ਕਿਸੇ ਤੋਂ ਕੁਛ, ਆਪਦੇ ਆਪ ਕੋਈ ਸੇਵਾ ਕਰਦੇ, ਜਿਵੇਂ ਪੰਦਰਾਂ ਵੀਹ ਮੰਗਰ ਕੋਈ ਇੱਕ ਦਸ ਪੰਦਰਾਂ ਕੇਸਾਂ ਬਾਅਦ ਇੱਕ ਅੱਧਾ ਆ ਜਾਂਦਾ ਕੋਈ ਸੇਵਾਦਾਰ, ਚਲੋ ਉਹਦੇ ਨਾਲ ਲੰਘ ਜਾਂਦਾ ਦਸ ਵੀਹ ਦਿਨ। ਦਸ ਜੰਗਲ ਦਾ ਇਲਾਕਾ ਇਹ, ਜੰਗਲ ਦੇ ਇਲਾਕੇ ਦੇ ਪਿੰਡ ਨੇ ਖੁੱਲੇ।
ਉਹ ਕੋਠੀ ਤੇ ਬਾਬਾ ਚੜਾ ਰੱਖਿਆ ਇੱਕ ਨਾ ਉਹ ਦੇਖ।
ਮੀਂਹ ਪੈ ਰਿਹਾ ਸਵੇਰ ਦਾ,
ਨਿਸ਼ਾਨ ਸਾਹਿਬ ਲਾਇਆ,
ਲੈ ਆ ਦੇਖ, ਇਹਨਾਂ ਦੀਆਂ ਬੁੜੀਆਂ ਦੇ ਕੋਟ ਪਾਈ ਜਾਂਦੀਆਂ ਮੀਂਹ ਚ।
ਨੀਲਾ ਨਿਸ਼ਾਨ ਸਾਹਿਬ।
ਕੋਟ ਪਾਈ ਜਾਂਦੀਆਂ ਨੇ ਬਾਰਿਸ਼ ਕਰਕੇ।
ਬਾਹਰ
ਉਧਰ ਨੂੰ ਰਸਤਾ ਕਿਹੜਾ ਜਾਂਦਾ ਉਧਰੋਂ?
ਗੁਰਦੁਆਰੇ ਤਿੰਨ ਵਾ ਜੀ ਸਾਡੇ ਪਿੰਡ।
ਜਿਹੜਾ
ਉਹ ਜਿਹੜਾ ਬਾਬਾ ਸੰਤਾਂ ਦੇ ਨਾਂ ਤੇ।
ਸੰਤਾਂ ਦੇ ਨਾਂ ਤੇ ਆ ਕੇ ਫਿਰ ਮੁੜ ਕੇ ਇੱਧਰ ਨੂੰ ਮੁੜਨਾ।
ਹੂੰ। ਅੱਛਾ।
ਆਹ ਟਰੈਕਟਰ ਨੇ ਉਰੇ। ਲੈ ਮੈਂ ਕਹਿੰਦਾ ਪੰਜਾਬ 'ਚ ਨੇ ਨਾਲੇ ਸੱਚ, ਪੰਜਾਬ ਦਾ ਕਿਹੜਾ ਇਲਾਕਾ ਦੱਸੋ ਵੀ ਇਹ ਇਹੋ ਜਿਹੇ ਟਰੈਕਟਰ ਚੱਲਦੇ ਨੇ ਜਿੱਥੇ ਬਾਰਿਸ਼ ਬਹੁਤ ਪੈਂਦੀ ਹੈ।
ਮੈਂ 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 ਮੈਂ
ਇਲਾਕਾ ਕਿਹੜਾ ਹੈਗਾ ਇਹ? ਮੈਸੀ ਚੱਲਦੇ ਨੇ, ਜੰਗਲੇ ਜੰਗਲ ਹੈ ਬਹੁਤ।
ਆਹ ਦੇਖ ਇੱਧਰ
ਬਾਰਿਸ਼ ਤਾਂ ਯਾਨੀ ਕਿ ਵੀ ਇੱਕ ਸ਼ਿਮਲੇ ਉਹਦੇ ਤਰ੍ਹਾਂ ਪੈਂਦੀ ਹੈ, ਸਿੱਲੀ ਗੁੱਡੀ ਦੀ ਤਰ੍ਹਾਂ। ਜਿਵੇਂ ਉੱਥੇ ਕਹਿੰਦੇ ਨੇ ਵਰਖਾ ਬਹੁਤ ਪੈਂਦੀ ਹੈ, ਕਈ ਥਾਵੇਂ ਚਰਾਪੂੰਜੀ 'ਚ ਬਹੁਤ ਪੈਂਦੀ ਹੈ, ਇਹ ਪੰਜਾਬ ਦੇ ਇਲਾਕੇ 'ਚ ਵਰਖਾ ਬਹੁਤ ਪੈਂਦੀ ਹੈ। ਤੇ ਇਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ। ਆਹ ਦੇਖੋ ਕੋਟ ਪਾਈ ਫਿਰਦੇ ਨੇ ਬੰਦੇ। ਦੇਖੋ ਦੱਸੋ ਕਿਹੜਾ ਇਲਾਕਾ ਹੈ ਜਿੱਥੇ ਕੋਟ ਪਾ ਕੇ ਜਾਂਦੇ ਨੇ ਅੱਜ ਪੰਜਾਬ 'ਚ
ਇੱਧਰ ਨੂੰ ਮੁੜਨਾ।
ਗਰਮੀਆਂ ਦੇ। ਦੇਖੋ
ਮੱਟ
ਇਹ ਭੋਗ ਭਾਗ ਹੋ ਗਏ।
ਇਹ ਕਿੱਧਰ ਆ ਕੇ ਬਈ
ਪਿੰਡ ਭੋਲਾ ਏ ਆਪਾਂ।
ਐਂਡ ਦਾ ਹੀ ਆ।
ਨਾ ਇੱਧਰ ਕਿਹਨੇ ਕਿਹਾ ਸਰਪੰਚ ਦੇ ਘਰ ਪੁੱਛ ਲਿਆ ਬੰਦਾ, ਇਹ ਦੱਸੂਗਾ ਬਈ ਸਰਪੰਚ ਦਾ ਘਰ, ਇਹਦਾ ਨਾਂ ਵੀ ਰੱਖਾਂਗੇ। ਲੱਭਿਆ ਨਹੀਂ ਸਾਨੂੰ, ਦੋ ਘੰਟੇ ਹੋ ਗਏ। ਪੁੱਛ ਲਓ ਬਾਈ ਨੂੰ।
ਤਾਂ ਤੋਂ ਵਧੀਆ।
ਕਿਤੇ ਮੌਸਮ ਕਿਵੇਂ, ਕਿਤੇ ਕਿਵੇਂ।
ਉਹ ਅੱਗੇ ਨੂੰ
ਆਹ ਹੁਣ ਪਹਾੜੀ ਪਿੰਡ ਵਸਿਆ ਹੋਇਆ ਇਹ ਪੰਜਾਬ ਦੇ।
ਕਮੈਂਟਾਂ ਦੇ
ਦੱਸੋ ਆਹ ਦੇਖੋ, ਆਹ ਦੇਖੋ ਹੜ੍ਹ ਵਾਂਗੂ ਆ ਗਏ ਹਾਲਾਤ।
ਐ ਨੂੰ ਮੁੜਨਾ, ਐ ਨੂੰ ਮੁੜਨਾ,
ਲੈ ਆਹ ਦੇਖੋ ਇਹ ਪਾਣੀ ਕਿੱਧਰੋਂ ਆ ਗਿਆ ਬਈ?
ਪਾਣੀ ਕੱਢਣ ਦਾ ਤਰੀਕਾ।
ਐ ਨੂੰ ਪੁੱਛ ਜਵਾਬ।
ਆਹ ਦੇਖੋ, ਆਹ ਦੇਖੋ ਪਾਣੀ ਕਿਵੇਂ ਜਾ ਰਿਹਾ ਜੀ ਨਹਿਰ ਵਾਂਗੂ।
ਕਿਹੜਾ ਆਪਣੇ
ਉਹ ਸੂਏ ਚ ਪੈਣ
ਆਹ ਦੇਖੋ ਇੱਥੇ ਆਏ ਇਸ ਤਰ੍ਹਾਂ ਦੇ ਰੰਗ ਨੇ ਉਰੇ।
ਗੁਰਦੁਆਰਾ ਕਿਹੜਾ ਕਿੱਧਰ ਨੂੰ ਜਾਂਦਾ? ਹੈ ਗੁਰਦੁਆਰਾ
ਕਿੱਧਰ ਆ ਦੱਸੋ ਜੀ? ਆਹ ਦੇਖੋ ਬਾਹਰ ਚ ਦੇਖੋ ਕਿਵੇਂ ਆ ਰਹੀ ਹੈ।
ਹਾਂ ਹਾਂ ਹਾਂ।
ਸਿੱਧਾ ਰਾਹ, ਸਿੱਧਾ ਰਾਹ ਜਾਂਦਾ ਪੁੱਤ।
ਧੁੱਗੇ ਪਿੰਡ ਦੇ ਵਿੱਚ ਦੇਖੋ, ਪੰਜਾਬ 'ਚ ਪੈਂਦਾ। ਦੇਖੋ ਇੱਧਰ ਜਾਣਾ, ਚਲੋ ਫਿਰ
ਗੱਡੀ ਲੰਘ ਜੂ ਮਾੜਾ ਮੂਹਰੇ ਹੋ ਫਿਰ ਤੈਨੂੰ ਦੱਸ
ਇਹਨੂੰ ਕਾਹਨੂੰ ਲਾਉਣੇ ਪਾਣੀ 'ਚ?
ਕੰਨ ਟੇਢੇ ਕਿਉਂ ਹੋ ਗਏ ਤੇਰੇ?
ਇਸ ਤਰ੍ਹਾਂ ਦੇ ਹਾਲਾਤ ਨੇ ਵੀ ਪੰਜਾਬ 'ਚ। ਦੇਖੋ ਤੁਸੀਂ, ਅਸੀਂ ਸੁੱਕੇ ਆਏ ਆ ਪਰਾਂ ਕੋਟ ਪਏ ਹੋਏ ਤੇ ਇੱਕ ਬਲੈਣਾ ਫਿਰ ਦੇ ਵਿੱਚ ਹੀ ਮੀਂਹ ਆ ਗਿਆ।
ਬਾਈ ਹੁਣ ਬਣਾ ਵੀਡੀਓ ਉਹਨਾਂ ਦੇ ਇੱਧਰ
ਇਹ ਨੇ ਜੀ ਪੰਜਾਬ ਦੇ ਬਦਲਦੇ ਰੰਗ। ਅਸੀਂ ਸਿਖਰ ਦੁਪਹਿਰੇ ਪੰਜਾਬ ਦੇ ਪਿੰਡਾਂ 'ਚ ਫਿਰ ਰਹੇ ਹਾਂ ਜਿੱਥੇ ਲੋਕ ਕੋਟ ਪਾਈ ਫਿਰਦੇ ਨੇ, ਵਿੱਚੇ ਆਏ ਵੀ ਫਿਰਦੇ ਨੇ।
ਚੱਪਲ ਲੈ
ਜਵਾਕ ਦੇ ਇੱਧਰ।
ਮੈਂ ਕਹਿੰਦਾ ਇੱਕ ਦੋ ਕਿਲੋ ਇੱਕ ਕਿਲੋਮੀਟਰ ਬਾਅਦ ਰੰਗ ਬਦਲ ਜਾਂਦੇ ਨੇ।
ਥੋੜਾ ਪਾਣੀ ਕਿੱਥੋਂ ਆਉਂਦਾ ਬਾਬਾ ਜੀ ਇੰਨਾ ਇਹ
ਪਹਿਲਾਂ ਮੈਂ ਬਜਾ ਦੇ ਘੱਟ ਕੇ ਗਿਆ ਸੀ, ਇੱਕ ਕਿਲੋਮੀਟਰ 'ਚ ਰੰਗ ਬਦਲ ਜਾਂਦੇ ਨੇ।
ਪਾਣੀ ਮੀਂਹ ਦਾ
ਬਾਰਿਸ਼ ਆ ਜਾਂਦੀ ਹੈ, ਕਿਧਰੇ ਠੰਡ ਹੋ ਜਾਂਦੀ ਹੈ। ਉਹ ਪਿੰਡਾਂ 'ਚ ਧੀਆਂ ਦਾ ਰੌਲਾ ਸੀਗਾ ਇੱਕ, ਉਹ ਯਾਨੀ ਕਿ
ਹਲੇ ਆਏ।
ਉਹਦੇ ਚੱਪਲੇ ਡਿੱਗੀ।
ਘਰ ਵਸਾਉਣ ਗਏ ਨੇ ਨਿਹੰਗ ਸਿੰਘ ਫੌਜਾਂ, ਅਰਬਾਂ ਖਰਬਾਂ ਤਰਨਾ ਦਲ।
ਉਹ ਧਿਆਨ ਨਾਲ ਲੈ ਕੇ ਜਾਓ, ਬਾਬਾ ਜੀ ਸਹੀ ਆ।
ਆਹ ਦੇਖੋ ਜੀ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਆਹ ਦੇਖੋ ਇਹ ਜਿਹੇ ਚ ਬਾਬਾ
ਨਾਲੀ ਚ ਨਾ ਹਟਵੀਆਂ ਦੇ ਮਗਰ ਲੱਗ ਕੇ
ਦੇਖੋ ਪਾਣੀ ਦੇਖੋ ਕਿੱਥੋਂ ਆ ਰਿਹਾ। ਹਜੇ ਮਨ ਕਰ ਉੱਚੇ ਚ ਹੋਊਗਾ ਪਿੰਡ ਇਹ, ਇਹਦਾ ਨਾਂ ਹੀ ਉੱਚਾ, ਇਹ ਇੰਨਾ ਉੱਚਾ ਤਾਂ ਨਹੀਂ ਹੈਗਾ ਖਰਾ,
ਜਾਓ ਓਏ ਪਿੰਡ ਇੱਧਰ ਨੂੰ ਰੱਖੀ ਉਹ ਤਾਂ ਨਹੀਂ ਵਿਚਾਲੇ ਕਰ ਲਾ।
ਪਰ ਐ ਜੇ ਪਾਣੀ ਦਾ ਆਉਣਾ ਐਂ ਬਦਲ ਜਾਂਦੇ ਨੇ ਰੰਗ। ਇੱਥੇ ਸ਼ਾਇਦ ਮੈਂ ਕਹਿੰਦਾ ਖਰਚਾ ਘੱਟ ਕਰਿਆ ਪਿੰਡ ਤੇ ਥੋੜਾ ਜਿਹਾ।
ਮੈਂ ਪਿੰਡ ਦਾ ਉਹ ਆਪਣੇ ਉਹਦੇ ਕਿਸੇ ਸਰ ਵੀ ਆਈ ਹੋਈ ਸੀ ਆਪਣੇ ਨਾਲ, ਹਨਾ?
ਹੂੰ ਇੱਧਰ ਖਰਚਾ ਵੀ ਪਿੰਡ ਤੇ ਘੱਟ ਕਰਿਆ ਹੋਇਆ।
ਇੱਧਰ
ਆਹ ਦੇਖੋ ਕਿਵੇਂ ਆਏ ਆ ਗਏ ਅਸੀਂ ਖੰਡਰ ਰੂਪੀ ਜੰਗਾੜ ਜਾ ਜਿਵੇਂ ਪੁਰਾਣਾ ਹੁੰਦਾ।
ਇੱਧਰ
ਆਹ ਦੇਖੋ
ਹਾਂ, ਆਹ ਆ ਵੀ ਆਈ ਆਪਾਂ।
ਹਾਂ ਆ ਆ ਗੁਰਦੁਆਰਾ
ਆਹ ਕਿਵੇਂ ਆ ਗਿਆ ਪੁਰਾਣਾ ਸਿਸਟਮ ਜਿਹਾ ਬਾਬਾ। ਆਹ ਦੇਖੋ ਇਧਰੋਂ ਗਲੀ ਦੇਖੋ ਜੀ, ਇਧਰੋਂ ਇੱਥੇ ਆ ਕੇ ਪਾਣੀ ਚਾਰੇ ਪਾਸਿਓਂ ਇਕੱਠਾ ਹੋ ਗਿਆ, ਯਾਨੀ ਕਿ ਤਿੰਨ ਪਾਸਿਓਂ ਇਕੱਠਾ ਹੋ ਗਿਆ, ਇੱਕ ਪਾਸਾ ਸੁੱਕਾ ਪਿਆ ਹੈਗਾ ਹਜੇ।
ਜਾਣ ਕੇ ਪਾਣੀ ਛੱਡਿਆ ਨਹੀਂ, ਬਾਬੇ ਆਉਣਗੇ ਅੱਜ।
ਹੈ ਹੈ ਜਾਣ ਕੀ
ਆਹ ਦੇਖੋ ਜਲ ਤਲ ਹੋਇਆ ਪਿਆ ਡੇਰੇ ਮੂਹਰੇ ਸੱਪ ਛੱਡ ਕੇ ਨਹੀਂ ਪਾਣੇ ਪਾਣੇ ਪਾਣੀ ਦੇਖੋ ਪੂਰਾ ਘੈਂਟ ਚੀਜ਼ ਹੈ, ਪੂਰਾ ਦ੍ਰਿਸ਼ ਕਾਇਮ ਜਿੱਥੇ ਪਹੁੰਚਾਂਗੇ ਸਿਖਰ ਦੁਪਹਿਰੇ।
ਗੁਰਦੁਆਰਾ। ਬਾਬਾ
ਬੀਬੀ ਥੱਲੇ ਕਰ ਜੀ ਚਾ।
ਕਿਉਂ ਬਾਬਾ ਜੀ, ਕਿਵੇਂ ਆ ਗੱਲਬਾਤ?
ਵਧੀਆ ਗੱਲਬਾਤ ਆ, ਵਧੀਆ।
ਹਾਂਜੀ, ਇੱਥੇ ਕਿਹੜਾ ਡੇਰਾ ਹੈ ਜਿੱਥੇ ਪਹੁੰਚਿਆ?
ਇਹ ਸੰਤ ਬਾਬਾ ਹਰਨਾਮ ਸਿੰਘ ਦਾ ਜਨਮ ਸਥਾਨ ਪਿੰਡ ਆ ਧੁੱਗਾ।
ਸਿੰਘ
ਹਰਨਾਮ ਸਿੰਘ ਦਾ ਧੁੱਗਾ ਪਿੰਡ ਆ, ਸੰਤ ਹੋਏ ਰਾਮਪੁਰ ਖੇੜ ਵਾਲੇ ਵੱਜਦੇ ਨੇ ਇਹ।
ਰਾਮਪੁਰ ਖੇੜੇ ਵਾਲੇ।